sidhu moose wala ਦੀ ਮਾਤਾ charan kaur ਦਾ ਹੁਣੇ-ਹੁਣੇ ਆਇਆ ਇੱਕ ਵੱਡਾ ਬਿਆਨ। ਇਸ ਬਿਆਨ ਨੇ ਗਰਮੀ ਦੇ ਮੌਸਮ ਵਿੱਚ ਵਧਾਈ ਹੋਰ ਗਰਮੀ, ਕਈਆਂ ਦੇ ਚਿਹਰੇ ਕੀਤੇ ਬੇਨਕਾਬ। ਵੋਟਾਂ ਦੇ ਮੌਸਮ ਵਿੱਚ ਇਸ ਬਿਆਨ ਨੇ ਮਚਾਈ ਹਲਚਲ। ਕੀ ਹੈ ਪੂਰਾ ਬਿਆਨ ਮਾਤਾ charan kaur ਦਾ, ਦੱਸਦੇ ਹਾਂ ਇਸ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਜੁੜ ਚੁੱਕੇ ਹੋ jatt babe television ਦੇ ਨਾਲ। ਦੋਸਤੋ, ਬਾਈ sidhu moose wala, sidhu moose wala ਜੋ ਕਿ ਹਮੇਸ਼ਾ ਚਰਚਾ ਦਾ ਵਿਸ਼ਾ ਬਣਿਆ ਰਿਹਾ ਅਤੇ ਜਦੋਂ ਇਸ ਦੁਨੀਆ ਤੋਂ ਚਲਿਆ ਗਿਆ ਹੁਣ ਵੀ ਚਰਚਾ ਦਾ ਵਿਸ਼ਾ ਹੈ ਅਤੇ ਆਉਣ ਵਾਲੇ ਲੰਬੇ ਸਮੇਂ ਤੱਕ ਚਰਚਾ ਦਾ ਵਿਸ਼ਾ ਹੀ ਬਣਿਆ ਰਹੇਗਾ, ਕਿਉਂਕਿ ਕੁਝ ਰਿਕਾਰਡ ਅਤੇ ਕੁਝ ਕੰਮ ਹੀ ਐਸੇ ਕਰ ਗਿਆ ਬਾਈ sidhu moose wala ਕਿ ਲੋਕ ਉਸ ਨੂੰ ਭੁਲਾ ਨਹੀਂ ਸਕਦੇ, ਉਸ ਨੂੰ ਦਿਲਾਂ ਵਿੱਚੋਂ ਕੱਢ ਨਹੀਂ ਸਕਦੇ। ਪਰ ਜਿਹੜੇ ਸਿੱਧੂ ਦੇ ਮਾਪੇ ਨੇ ਉਹਨਾਂ ਨੂੰ ਉਸ ਦੇ ਜਾਣ ਦੀ ਕਮੀ ਕਦੇ ਵੀ ਪੂਰੀ ਨਹੀਂ ਹੋ ਸਕਦੀ। ਤੁਸੀਂ ਹਮੇਸ਼ਾ ਸੁਣਦੇ ਹੋ ਬਾਪੂ ਬਲਕੌਰ ਸਿੰਘ ਹੋਰਾਂ ਨੂੰ, ਜੋ ਕਿ ਸਿਰਫ ਤੇ ਸਿਰਫ ਇਨਸਾਫ ਦੀ ਮੰਗ ਕਰਦੇ ਨੇ ਹਰ ਇੱਕ ਸਟੇਜ ਤੋਂ, ਸੋਸ਼ਲ ਮੀਡੀਆ ਤੋਂ ਜਾਂ ਫਿਰ ਹੋਰ ਕਦੇ ਵੀ ਪੱਤਰਕਾਰਾਂ ਨਾਲ ਗੱਲ ਕਰਨ, ਉਹ ਸਿਰਫ ਤੇ ਸਿਰਫ ਆਪਣੇ ਪੁੱਤ ਦੇ ਲਈ ਇਨਸਾਫ ਦੀ ਮੰਗ ਕਰਦੇ ਨੇ। ਮਾਤਾ charan kaur ਵੀ ਤੁਸੀਂ ਨੇ ਦੇਖਿਆ ਕਿ ਅਕਸਰ ਬੋਲਦੇ ਰਹਿੰਦੇ ਸੀ, ਪਰ ਹੁਣ ਮਾਤਾ charan kaur ਘੱਟ ਬੋਲਦੇ ਨੇ ਕਿਉਂਕਿ sidhu moose wala ਦੀ ਵਾਪਸੀ ਹੋ ਚੁੱਕੀ ਹੈ ਹਵੇਲੀ ਦੇ ਵਿੱਚ, ਉਸ ਦੀ ਦੇਖ ਰੇਖ ਕਰ ਰਹੇ ਨੇ ਮਾਤਾ charan kaur. ਪਰ ਕਈ ਵਾਰੀ ਉਹ ਆਪਣੇ ਇੰਸਟਾਗ੍ਰਾਮ ਦੇ ਉੱਪਰੋਂ ਵੱਡੇ ਜਿਹੜੇ ਬਿਆਨ ਨੇ ਉਹ ਲੋਕਾਂ ਨਾਲ ਸਾਂਝੇ ਕਰ ਜਾਂਦੇ ਨੇ, ਕਈਆਂ ਦੇ ਚਿਹਰੇ ਨੇ ਜਿਹੜੇ ਉਹ ਦਿਖਾ ਜਾਂਦੇ ਨੇ, ਅਸਲੀਅਤ ਦੱਸ ਜਾਂਦੇ ਨੇ ਉਹਨਾਂ ਦੀ। ਹੁਣੇ-ਹੁਣੇ ਮਾਤਾ charan kaur ਨੇ ਕੁਝ ਸਮਾਂ ਪਹਿਲਾਂ ਇੱਕ ਵੱਡਾ ਬਿਆਨ ਜਾਰੀ ਕੀਤਾ ਹੈ ਅਤੇ ਇਸ ਬਿਆਨ ਨੇ ਵੀ ਹਲਚਲ ਮਚਾ ਦਿੱਤੀ ਹੈ, ਕਿਉਂਕਿ ਵੋਟਾਂ ਦਾ ਸਮਾਂ ਹੈ, ਤੁਹਾਨੂੰ ਪਤਾ ਹੈ ਕਿ ਐਸੇ ਸਮੇਂ ਵਿੱਚ ਐਸੇ ਜਿਹੜੇ ਤਿੱਖੇ ਬਿਆਨ ਹੁੰਦੇ ਨੇ ਉਹ ਹਲਚਲ ਮਚਾ ਹੀ ਦਿੰਦੇ ਨੇ। ਕੀ ਲਿਖਿਆ ਹੈ ਮਾਤਾ charan kaur ਨੇ, ਪੜ੍ਹ ਕੇ ਤੁਹਾਨੂੰ ਸੁਣਾ ਦਿੰਦੇ ਹਾਂ। ਦੋਸਤੋ, ਮਾਤਾ charan kaur ਨੇ ਇਹੀ ਆਪਣੇ ਇੰਸਟਾਗ੍ਰਾਮ ਦੇ ਉੱਪਰੋਂ ਇੱਕ ਪੋਸਟ ਪਾਈ ਹੈ, ਜਿਸ ਦੇ ਵਿੱਚ sidhu moose wala ਨੂੰ ਯਾਦ ਕਰਦੇ ਹੋਏ ਮਾਤਾ charan kaur ਲਿਖਦੇ ਨੇ ਕਿ ਸ਼ੁਭ ਪੁੱਤ, ਮੈਂ ਅਕਸਰ ਤੁਹਾਨੂੰ ਇਹੀ ਕਿਹਾ ਕਰਦੀ ਸੀ ਕਿ ਸਦਾ ਪੁੱਤ ਸੱਚ ਤੇ ਸਹੀ ਦਾ ਸਾਥ ਦੇਣਾ ਅਤੇ ਬੇਟਾ ਆਪਣੀ ਆਵਾਜ਼ ਨੂੰ ਗਲਤ ਅਤੇ ਜ਼ੁਲਮ ਦੇ ਖਿਲਾਫ ਬਿਨਾਂ ਡਰੇ ਬੁਲੰਦ ਰੱਖਣਾ, ਕਿਉਂਕਿ ਇਨਸਾਨ ਦੀ ਸਭ ਤੋਂ ਵੱਡੀ ਤਾਕਤ ਉਸ ਦੀ ਨਿਰਪੱਖ ਵਿਚਾਰਧਾਰਾ ਹੁੰਦੀ ਹੈ ਜੋ ਉਸ ਨੂੰ ਭੇਡ ਚਾਲ ਦਾ ਹਿੱਸਾ ਨਹੀਂ ਬਣਨ ਦਿੰਦੀ। ਪਰ ਬੇਟਾ ਅੱਜ ਮੈਂ ਇਹਨਾਂ ਗੱਲਾਂ ਦੇ ਉਲਟ ਦੁਨੀਆ ਦੀ ਅਸਲੀਅਤ ਨੂੰ ਵਾਪਰਦੀ ਦੇਖ ਰਹੀ ਹਾਂ। ਮੈਂ ਅੱਜ ਕੁਝ ਚਿਹਰਿਆਂ ਨੂੰ ਬੋਲਦੇ ਸੁਣਦੀ ਹਾਂ, ਇਕੱਠ ਵਿੱਚ ਤੁਰਦੇ ਦੇਖਦੀ ਹਾਂ, ਪਰ ਗਲਤ ਦੇ ਖਿਲਾਫ ਬੋਲਦੇ ਨਹੀਂ, ਸਗੋਂ ਸਿਆਸਤ ਵਿੱਚ ਪੈਰ ਰੱਖ ਰਹੇ ਨਵੇਂ ਚਿਹਰਿਆਂ ਦਾ ਸਮਰਥਨ ਕਰਦੇ। ਮੈਂ ਤੁਹਾਡੇ ਜਾਣ ਤੋਂ ਬਾਅਦ ਕਦੇ ਇਹਨਾਂ ਚਿਹਰਿਆਂ ਨੂੰ ਬੋਲਦੇ ਤਾਂ ਕੀ ਬੇਟਾ ਕਦੇ ਤੁਹਾਡਾ ਜ਼ਿਕਰ ਕਰਦੇ ਵੀ ਨਹੀਂ ਦੇਖਿਆ। ਕਦੇ-ਕਦੇ ਤੁਹਾਡੇ ਚੁਣੇ ਰਾਹ ਵਿੱਚ ਤੁਰਦੇ ਲੋਕ ਤੁਹਾਨੂੰ ਛੱਡ ਜਦੋਂ ਦੁਨੀਆ ਦੀ ਹਰ ਗੱਲ ਕਰਦੇ ਆ ਤਾਂ ਮਨ ਦੇਖ ਬੜਾ ਉਦਾਸ ਹੁੰਦਾ। ਜਾਣੀ ਕਿ ਦੋਸਤੋ, ਇੱਥੇ ਮਾਤਾ charan kaur ਨੇ ਉਹਨਾਂ ਲੋਕਾਂ ਦਾ ਜ਼ਿਕਰ ਕੀਤਾ ਹੈ ਜਦੋਂ ਬਾਈ sidhu moose wala ਜਿਉਂਦਾ ਸੀ ਉਦੋਂ ਤਾਂ ਬਹੁਤ ਬਾਈ ਦੇ ਨਾਲ ਨਾਲ ਫਿਰਦੇ ਸੀ, ਬਾਈ ਦੀਆਂ ਗੱਲਾਂ ਕਰਦੇ ਸੀ, ਪਰ ਜਦੋਂ ਦਾ sidhu moose wala ਇਸ ਦੁਨੀਆ ਤੋਂ ਚਲਿਆ ਗਿਆ, ਉਹਨਾਂ ਨੇ ਸਿੱਧੂ ਦੇ ਇਨਸਾਫ ਦੀ ਗੱਲ ਤਾਂ ਕੀ ਕਰਨੀ ਸੀ, ਸਗੋਂ ਉਹ ਸਿੱਧੂ ਦਾ ਨਾਮ ਜਾਣੋ ਕਿ ਭੁੱਲ ਹੀ ਗਏ ਨੇ। ਅਤੇ ਮਾਤਾ charan kaur ਹੋਰੀ ਵੀ ਸੋਸ਼ਲ ਮੀਡੀਆ ਦੇਖਦੇ ਨੇ ਅਤੇ ਨਿਊਜ਼ ਵਗੈਰਾ ਦੇਖਦੇ ਨੇ, ਉਹਨਾਂ ਨੂੰ ਵੀ ਪਤਾ ਹੈ ਕਿ ਕੌਣ ਸਿੱਧੂ ਦੀ ਆਵਾਜ਼ ਚੁੱਕਦਾ ਹੈ, ਕੌਣ ਡਰਾਮੇ ਕਰਦਾ ਹੈ। ਤੁਹਾਨੂੰ ਪਤਾ ਹੀ ਹੈ ਕਿ ਮਾਤਾ charan kaur ਦਾ ਨਿਸ਼ਾਨਾ ਕਿੱਧਰ ਹੈ, ਕਿਸ ਦੇ ਬਾਰੇ ਮਾਤਾ charan kaur ਗੱਲ ਕਰ ਰਹੇ ਨੇ। ਕੀ ਤੁਸੀਂ ਜਾਣਦੇ ਹੋ ਕਿ ਮਾਤਾ charan kaur ਬਿਨਾਂ ਨਾਮ ਲਏ ਇਹ ਪੋਸਟ ਕਿਸ ਬਾਰੇ ਲਿਖਦੇ ਨੇ? ਤਾਂ ਕਮੈਂਟਾਂ ਵਿੱਚ ਤੁਸੀਂ ਵੀ ਆਪਣੀ ਰਾਏ ਜ਼ਰੂਰ ਦੇ ਕੇ ਜਾਇਓ। ਪਰ ਦੋਸਤੋ, ਇੱਕ ਗੱਲ ਕਹਿਣੀ ਚਾਹਾਂਗੇ ਕਿ sidhu moose wala ਜਦੋਂ ਜਿਉਂਦਾ ਸੀ, ਉਸ ਨੇ ਬਹੁਤ ਲੋਕਾਂ ਦੀ ਬਾਂਹ ਫੜੀ ਅਤੇ ਬਹੁਤ ਲੋਕਾਂ ਦੀ ਰੋਟੀ ਚਲਾਈ, ਪਰ ਸਿੱਧੂ ਦੇ ਜਾਣ ਤੋਂ ਬਾਅਦ ਸਾਰੇ ਹੀ ਜਾਣੋ ਜਾਂ ਤਾਂ ਘਬਰਾ ਗਏ ਕਿ ਸਿੱਧੂ ਦੀ ਗੱਲ ਨਹੀਂ ਕਰਦੇ, ਜਾਂ ਫਿਰ ਕਈ ਹੋਰ ਕਾਰਨ ਨੇ ਕਿ ਉਹ ਸਿੱਧੂ ਦਾ ਨਾਮ ਲੈਣਾ ਵੀ ਸਹੀ ਨਹੀਂ ਸਮਝਦੇ। ਪਰ ਦੋਸਤੋ, ਕੋਈ ਨਾਮ ਲਵੇ ਨਾ ਲਵੇ, ਇਹ ਇੱਕ ਐਸਾ ਗਾਇਕ ਹੋਇਆ ਜਿਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ, ਜੋ ਕਿ ਸਦੀ ਦੇ ਵਿੱਚ ਸਿਰਫ ਤੇ ਸਿਰਫ ਇੱਕੋ ਇਸ ਤਰ੍ਹਾਂ ਦਾ ਕਲਾਕਾਰ ਹੈ ਜਿਹੜਾ ਧਰਤੀ ਦੇ ਉੱਪਰ ਆਉਂਦਾ। ਤਾਂ ਦੋਸਤੋ, ਵੀਡੀਓ ਸਹੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਧੰਨਵਾਦ, ਰੱਬ ਰਾਖਾ।